ਬਾਈ ਦੇਸੀ ਦਵਾਈ ਦੇ ਨਾਲ ਕਰਦੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਹੋਰ ਕੀ ਹਾਲ ਨੇ ਜੀ ਵੈਦ ਸਾਹਿਬ?
ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ ਠੀਕ ਹੋ ਜੀ?
ਹਾਂਜੀ ਹਾਂਜੀ
ਤੇ ਹਾਂਜੀ ਵੈਦ ਜੀ, ਦੱਸਿਓ ਕਿਹੜਾ ਜਿਹੜੇ ਆਪਣੇ ਕੋਲੇ ਪੂਰੇ ਤਕੜੇ ਇਲਾਜ ਜਿਹੜੇ ਹੈਗੇ ਨੇ, ਲੋਟ ਹੀ ਨਹੀਂ ਆਉਂਦੇ ਹਨਾ, ਜਿਹੜੇ ਪੀਜੀਆਈ ਤੋਂ ਵਾਪਸ ਮੁੜੇ ਆ, ਉਹਨਾਂ ਦੇ ਵੀ ਇਲਾਜ ਕੀਤੇ ਤੁਸੀਂ ਹਨਾ?
ਹਾਂਜੀ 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 ਬਾਈ ਜੀ।
ਤੇ ਕਿਹੜੀਆਂ ਕਿਹੜੀਆਂ ਜਿਹੜੀਆਂ ਸਪੈਸ਼ਲ ਤੁਹਾਡੇ ਕੋਲੇ ਬਿਮਾਰੀਆਂ ਦੇ ਇਲਾਜ ਨੇ, ਉਹ ਦੱਸਿਆ ਜਾਵੇ।
ਅਸੀਂ ਦੇਸੀ ਦਵਾਈ ਦਿੰਦੇ ਜੀ ਲਗਾਉਣ ਵਾਲੀ ਉੱਪਰ, ਜਿਹਦੇ ਵਿੱਚ ਆਉਂਦੀ ਖਾਰਸ਼ ਨਹੀਂ ਹੋ ਜਾਂਦੀ, ਜਿਵੇਂ ਗੋਲ ਗੋਲ ਢਾਲੇ ਜਿਹੇ ਬਣ ਜਾਂਦੇ, ਹਾਂ ਰਿੰਗ ਜਿਹੇ ਬਣ ਜਾਂਦੇ ਆ, ਰੈੱਡ ਰੈੱਡ ਜਿਹੇ ਦੱਦਾਂ ਬਣ ਜਾਂਦੀਆਂ, ਜਾਂ ਸਰੈਸਿਸ ਵੀ ਬਾਈ ਜੀ ਇੱਕ ਸਰੈਸਿਸ ਹੋ ਜਾਂਦੀ ਜਾਂ ਚੰਬਲ ਹੋ ਜਾਂਦੇ ਕਿਸੇ ਦੇ ਪੈਰ ਦੇ ਉੱਪਰ ਕਾਲੀ ਜਿਹੀ ਚੰਬਲ ਹੋ ਜਾਂਦੀ ਹੈ, ਉਹਦਾ ਦੇਸੀ ਦਵਾਈ ਨਾਲ ਇਲਾਜ ਕਰਦੇ ਹਾਂ।
ਹਾਂਜੀ, ਠੀਕ ਹੈ ਜੀ। ਹਾਂਜੀ, ਹਾਂ ਹਾਂ ਜੀ, ਰਿੰਗ ਬਣ ਜਾਂਦੇ ਜਿਹੜੇ। ਹਾਂਜੀ, ਦੱਦ ਜੀ ਰਿੰਗ ਕਹਿੰਦੇ ਆਪਾਂ। ਹਾਂਜੀ ਹਾਂਜੀ, ਠੀਕ ਹੈ ਜੀ।
ਜਾਂ ਕਿਸੇ ਦੇ ਮੌਕੇ ਨਾਲ, ਮੌਕਾ ਤਾਂ ਚਾਹੇ ਕਿੱਡੇ ਹੀ ਆ, ਉਹਦੇ ਇੱਕ ਵਾਰੀ ਦਵਾਈ ਲਾਉਣੀ ਮੌਕੇ ਦੇ ਉੱਪਰ, ਦੁਬਾਰਾ ਬੰਦੇ ਨੂੰ ਆਉਣ ਦੀ ਲੋੜ ਨਹੀਂ।
ਹਾਂਜੀ, ਠੀਕ ਹੈ ਜੀ। ਇੱਕੇ ਵਾਰੀ 'ਚ ਜਮਾ ਸਾਫ਼ ਹੋ ਜਾਂਦਾ ਜਮਾ।
ਇੱਕੇ ਵਾਰ 'ਚ ਦਵਾਈ ਜਾਣੀ ਲਾ ਕੇ ਦੋ ਤਿੰਨ ਘੰਟੇ ਰੱਖਣੀ ਪੈਂਦੀ ਹੈ।
ਠੀਕ ਹੈ ਜੀ।
ਦੋ ਤਿੰਨ ਘੰਟੇ ਬਾਅਦ ਉਹ ਮੌਕਾ ਹਫ਼ਤੇ ਦੇ ਵਿੱਚ ਸੁੱਕ ਕੇ ਵਿੱਚ ਹੀ ਝੜ ਜਾਣਾ ਉਹਨੇ, ਸੁੱਕ ਸੁੱਕ ਜਾਣਾ ਵਿੱਚ ਹੀ।
ਹਾਂਜੀ, ਝੜ ਜਾਣਾ, ਮਾਸ ਰਲ ਜਾਣਾ ਫਿਰ ਉਸ ਤਰ੍ਹਾਂ ਹੀ।
ਮੇਰੇ ਜੀ ਮੌਕੇ ਹੋਏ ਸੀ, ਮੇਰੇ ਹੋਏ ਸੀਗੇ ਤੇ ਮੈਂ ਬਹੁਤ ਦਵਾਈ ਲੈ ਲਈ,
ਹਾਂ,
ਠੀਕ ਹੈ ਜੀ,
ਲੋਟ ਨਹੀਂ ਹੋਇਆ। ਇਹ ਵੈਦ ਤੋਂ ਦਵਾਈ ਲੈ ਜਾ ਕੇ ਉਸ ਤੋਂ ਬਾਅਦ ਜਮਾ ਬਹੁਤ ਸਾਰੇ ਹੱਥ ਸੀਗੇ ਸਾਫ਼ ਹੋ ਗਏ।
ਸਾਫ਼ ਹੋ ਗਏ ਜਮਾ ਬਿਲਕੁਲ।
ਸਾਫ਼ ਹੋ ਗਈ ਜਮਾ।
ਠੀਕ ਹੈ ਜੀ,
ਇਹਦੇ ਮੁੰਡੇ ਦੇ ਲਾਈ ਸੀ ਦਵਾਈ, ਕਿਹੜੀ
ਹਾਂਜੀ, ਕਿਹੜੀ
ਠੀਕ ਹੈ ਜੀ।
ਦਵਾਈ ਲਾਉਣੇ ਮੌਕੇ ਦੀ ਵੀ।
ਲਵਾਈ?
ਜਿਹਦਾ ਇਲਾਜ ਹੋਇਆਗਾ ਉਹ ਤਾਂ ਆਪਣੇ ਆਪ ਹੀ ਦੱਸਦੇ ਵੀ ਹਾਂ ਵੀ ਯਾਰ ਸਾਡੇ ਜਿਵੇਂ ਬਾਈ ਨੇ ਦੱਸਿਆ ਹਨਾ।
ਹਾਂਜੀ ਹਾਂਜੀ। ਤੇ ਬਾਕੀ
ਹਾਂਜੀ ਹਾਂ।
ਹਾਂਜੀ
ਜੇ ਜਾ ਕਿਸੇ ਜਿਵੇਂ ਮਜ਼ਦੂਰ ਭਰਾ ਨੇ ਆਪਣੇ, ਤੇ ਉਹ ਸੀਮੈਂਟ ਦਾ ਕੰਮ ਕਰਦੇ ਜਿਹੜੇ, ਉਹ ਸੀਮੈਂਟ ਨਾਲ ਰਿਐਕਸ਼ਨ ਕਰ ਜਾਂਦੀ, ਹੱਥ ਖਰਾਬ ਹੋ ਜਾਂਦਾ, ਸੀਮੈਂਟ ਨਾਲ ਅਲਰਜੀ ਹੋ ਜਾਂਦੀ ਹੈ, ਉਹਦਾ ਵੀ ਆਪਣੇ ਕੋਲੇ ਪੱਕਾ ਇਲਾਜ ਆ, ਦੇਸੀ ਦਵਾਈ ਲਾਉਣ ਵਾਲੀ ਦਿੰਦੇ ਆ।
ਹਾਂਜੀ, ਹਾਂ ਰਿਐਕਸ਼ਨ ਕਰਦੀ। ਹਾਂਜੀ, ਠੀਕ ਠੀਕ ਹੈ ਜੀ। ਹਾਂਜੀ, ਠੀਕ ਹੈ।
ਜਾਂ ਜਿਵੇਂ ਕਿਸੇ ਦੇ ਵਿਆਂਗਾਂ ਹੋ ਜਾਂਦੀਆਂ ਨੇ ਪੈਰਾਂ ਤੇ ਹੱਥਾਂ ਦੇ ਉੱਪਰ ਵਿਆਂਗਾਂ ਹੋ ਜਾਂਦੀਆਂ ਤੇ ਲਹੂ ਨਿਕਲ ਲੱਗ ਜਾਂਦਾ, ਉਹਦਾ ਵੀ ਦੇਸੀ ਦਵਾਈਆਂ ਨਾਲ ਇਲਾਜ ਕਰਦੇ ਆ।
ਹਾਂਜੀ, ਠੀਕ ਹੈ ਜੀ। ਹਾਂਜੀ,
ਲਾਉਣ ਵਾਲੀ ਦਵਾਈ ਦਿੰਦੇ ਦੇਸੀ, ਖਾਣ ਵਾਲੀ ਅਸੀਂ ਕੋਈ ਨਹੀਂ ਦਿੰਦੇ।
ਠੀਕ ਹੈ। ਖਾਣ ਵਾਲੀ ਕੋਈ ਨਹੀਂ, ਕੱਲੀਆਂ ਸਿਰਫ ਕਰੀਮਾਂ ਬਣਾਈ ਹੋਈਆਂ ਜਿਵੇਂ ਆਪਾਂ ਦਵਾਈਆਂ ਜੜੀਆਂ ਬੂਟੀਆਂ ਪਾ ਕੇ ਹਨਾ।
ਖਾਣ ਵਾਲੀ ਕੱਲੇ ਹਾਂ ਦੇਸੀ ਜੜੀਆਂ ਬੂਟੀਆਂ ਪਾ ਕੇ ਦੇਸੀ ਦਵਾਈ ਬਣਾਈ ਹੋਈ ਆ, ਲਾਉਣ ਵਾਲੀ ਦਵਾਈ ਆ, ਉਹ ਜ਼ਿਆਦਾ ਕਾਰਗਰ ਆ।
ਠੀਕ ਹੈ ਬਾਈ ਜੀ। ਤੇ ਕਿ ਰੇਟ ਸਾਰੀਆਂ ਦੇ ਦਵਾਈਆਂ ਦੇ ਅਲੱਗ-ਅਲੱਗ ਨੇ ਜੀ?
ਇਹ ਦੇਖ ਕੇ ਜੀ ਕਿਸੇ ਦੇ ਜਿਵੇਂ ਥੋੜ੍ਹੀ ਹੈ ਖੁਰਕ, ਜਿਵੇਂ ਥੋੜ੍ਹੀ ਥਾਂ ਤੇ ਹੈ ਜਾਂ ਜ਼ਿਆਦੇ ਹੈ, ਉਹ ਦੇਖ ਕੇ ਦਵਾਈ ਦਿੰਦੇ ਉਸ ਤਰ੍ਹਾਂ।
ਹਾਂਜੀ, ਠੀਕ। ਹਾਂਜੀ, ਉਹ ਹਿਸਾਬ ਨਾਲ ਦਿੱਤੀ ਜਾਂਦੀ ਹੈ।
ਬਾਕੀ ਕੰਟੈਕਟ ਕਰਕੇ ਬੰਦਾ ਆ ਸਕਦਾ ਜੀ।
ਜਿਹੜਾ ਤੁਹਾਡਾ ਇੱਕ ਤਾਂ ਨੰਬਰ ਦੱਸ ਦਿਓ ਬਾਈ ਜੀ।
ਹਾਂ, ਸਾਡਾ ਨੰਬਰ ਹੈ ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਨੜਿਨਵੇਂ ਇਕੱਤੀ ਇਕੱਤੀ।
ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਨੜਿਨਵੇਂ ਇਕੱਤੀ ਬਾਈਆਂ ਦਾ ਨੰਬਰ ਹੈ ਹਨਾ।
ਹਾਂ, ਸਾਡਾ ਕਲੀਨਿਕ ਹੈ ਸਿੰਗੋ ਮੰਡੀ, ਇਹ ਤਲਵੰਡੀ ਸਾਬੋ ਦੇ ਤਕਰੀਬਨ ਨੌ ਕਿਲੋਮੀਟਰ ਤੇ ਰਹਿੰਦਾ, ਸਰਦੂਲਗੜ੍ਹ ਰੋਡ ਤੇ।
ਠੀਕ ਹੈ ਜੀ, ਠੀਕ ਹੈ। ਤੇ ਬਾਈਆਂ ਦੇ ਜਮਾ ਸਰਤੀ ਇਲਾਜ ਨੇ ਹਨਾ।
ਤੇ ਕੋਈ ਹਾਂਜੀ ਹਾਂ ਬਿਲਕੁਲ,
ਤੇ ਜਿਹਨੇ ਬਾਈ ਨੇ ਕੋਈ ਹੈ ਦਿੱਕਤ ਇਹ ਜਿਹੜੀਆਂ ਬਾਈ ਨੇ ਦੱਸਿਆ, ਹੋਰ ਵੀ ਦਵਾਈਆਂ ਦਿੰਦੇ ਆ ਬਾਈ ਬਾਕੀ।
ਹਾਂ ਜੀ ਹਾਂ ਹਾਂ
ਠੀਕ ਹੈ ਜੀ। ਬਾਹਲਾ ਕੁਝ ਤੁਹਾਨੂੰ ਪਤਾ ਵੀਡੀਓ ਦੇ ਵਿੱਚ ਨਹੀਂ ਦੱਸਿਆ ਜਾਂਦਾ ਹਨਾ, ਬਹੁਤ ਲੰਬਾ, ਬਿਮਾਰੀਆਂ ਬਹੁਤ ਹੁੰਦੀਆਂ ਸਰੀਰ ਦੇ ਵਿੱਚ, ਤੇ ਜਿਹੜੀਆਂ ਦਵਾਈਆਂ ਸਰ।
ਨਹੀਂ ਦੱਸਿਆ ਜਾਂਦਾ, ਉਹ ਅਲੱਗ ਅਲੱਗ ਕਈ। ਹਾਂ ਹਾਂ, ਇਹ ਵੀ ਦੇਸੀ ਦਵਾਈ ਦਿੰਦੇ ਹਾਂ ਅਸੀਂ।
ਠੀਕ ਹੈ ਜੀ,
ਹਾਂ, ਜੇ ਹੋਰ ਵੀ ਦਵਾਈਆਂ ਕਿਸੇ ਨੇ ਸਾਡੇ ਨਾਲ ਕੰਟੈਕਟ ਕਰ ਸਕਦਾ ਬੰਦਾ, ਬਸ ਉਸ ਹਿਸਾਬ ਨਾਲ ਹੀ ਹਾਂ ਜਾਣਕਾਰੀ ਲੈ ਸਕਦੇ ਆ।
ਬਸ ਠੀਕ ਹੈ ਜੀ, ਜਾਣਕਾਰੀ ਲੈ ਸਕਦੇ ਆ। ਤੇ ਕੋਈ ਵੀ ਬਿਮਾਰੀ ਆ ਬਾਈ, ਤੁਸੀਂ ਫੋਨ ਲਾ ਕੇ ਬਾਈ ਨਾਲ ਗੱਲਬਾਤ ਕਰੋ ਤੇ ਸਾਰਾ ਹੱਲ ਤੁਹਾਡਾ ਬਾਈ ਕਰਨਗੇ।
ਹਾਂਜੀ ਹਾਂਜੀ ਹਾਂਜੀ,
ਰੇਟ ਵੀ ਕੋਈ ਬਾਹਲੇ ਨਹੀਂ ਹੈਗੇ ਹਨਾ, ਬਹੁਤ ਘੱਟ ਰੇਟ ਨੇਗੇ, ਐ ਨਹੀਂ ਹੈਗਾ ਜਿਹੋ ਜਿਹਾ ਬੰਦਾ ਹੈਗਾ ਉਹ ਹਿਸਾਬ ਨਾਲ।
ਕੋਈ ਜ਼ਿਆਦਾ ਨਹੀਂ ਜੀ, ਰੇਟ ਘੱਟ ਰੇਟ ਆ। ਹਾਂ
ਕਈ ਵਾਰ ਕੋਈ ਗਰੀਬ ਗੁਰਬਾ ਹੁੰਦਾ, ਉਹਨਾਂ ਨੂੰ ਵੀ ਉਹ ਹਿਸਾਬ ਨਾਲ ਦਿੱਤੇ ਜਾਂਦੇ ਆ।
ਹਾਂ ਹਾਂ, ਉਹਨਾਂ ਨੂੰ ਤਾਂ ਕਈ ਵਾਰ ਕੋਈ ਜ਼ਿਆਦਾ ਗਰੀਬ ਗੁਰਬਾ ਆ ਗਿਆ ਫਿਰ ਵੀ ਦੇ ਦਿੰਦੇ ਹਾਂ, ਕੋਈ ਗੱਲ ਨਹੀਂ, ਕੋਈ ਬੰਦਾ ਨਹੀਂ ਉਹ।
ਹਾਂਜੀ, ਫਰੀ ਵੀ ਦੇ ਦਿੰਦੇ। ਚਲੋ ਵੀ ਜ਼ਿਆਦਾ ਲੁੱਟ ਮਚਾਈ ਵਾਲਾ ਕੰਮ ਨਹੀਂ ਹੈਗਾ।
ਹਾਂਜੀ ਹਾਂ, ਉਹ ਨਹੀਂ ਉਹ ਨਹੀਂ ਹੈ ਗੱਲ।
ਠੀਕ ਹੈ ਜੀ, ਬਹੁਤ ਰੇਟ ਘੱਟ ਨੇ ਬਾਈਆਂ ਦੇ। ਬਾਈ ਨਾਲ ਇੱਕ ਵਾਰੀ ਫੋਨ ਤੇ ਗੱਲ ਜ਼ਰੂਰ ਕਰਿਓ ਹਨਾ।
ਹਾਂਜੀ ਹਾਂ, ਠੀਕ ਹੈ ਜੀ ਬਾਈ, ਧੰਨਵਾਦ ਧੰਨਵਾਦ।
ਠੀਕ ਹੈ ਜੀ ਬਾਈ, ਧੰਨਵਾਦ ਜੀ। ਠੀਕ ਹੈ ਜੀ।